ਮੋਗਾ ਪੁਲਿਸ ਅਤੇ ਇੱਕ ਬਦਮਾਸ਼ ਦੀ ਆਪਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਮੁੱਠਭੇੜ ਹੁੰਦੀ ਹੈ, ਕ੍ਰਾਸ ਫਾਇਰਿੰਗ ਹੁੰਦੀ ਹੈ, ਜਿਸ ਦੇ ਵਿੱਚ ਬਦਮਾਸ਼ ਜ਼ਖਮੀ ਹੋ ਜਾਂਦਾ ਹੈ, ਜਿਸ ਤੇ ਗੋਲੀ ਲੱਗਦੀ ਹੈ ਤੇ ਬਦਮਾਸ਼ ਦੇ ਕੋਲੋਂ 32 ਬੋਰ ਦਾ ਪਿਸਟਲ ਵੀ ਰਿਕਵਰ ਕੀਤਾ ਗਿਆ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਤੜਕਸਾਰ ਇਹ ਐਨਕਾਊਂਟਰ ਹੋਇਆ ਹੈ, ਉੱਥੇ ਪੁਲਿਸ ਨੇ ਨਿਸ਼ਾਨਦੇਹੀ ਵੀ ਕਰ ਦਿੱਤੀ ਹੈ। ਤਾਂ ਲਗਾਤਾਰ ਪੁਲਿਸ ਸਰਗਰਮ ਹੋਈ ਹੈ, ਲਗਾਤਾਰ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤੇ ਜਾ ਰਹੇ ਨੇ ਜਿਹੜੇ ਲੋੜੀਂਦਾ ਨੇ, ਜਿਹੜੇ ਵਾਂਟਡ ਨੇ ਪੁਲਿਸ ਨੂੰ ਕਈ ਮਾਮਲਿਆਂ ਦੇ ਵਿੱਚ, ਚਾਹੇ ਉਹ ਨਸ਼ਾ ਤਸਕਰ ਨੇ, ਚਾਹੇ ਫਿਰ ਕੋਈ ਵੱਡਾ ਕੋਈ ਕ੍ਰਿਮੀਨਲ ਹੈ ਜਿਨ੍ਹਾਂ ਨੇ ਕੋਈ ਫਿਰੌਤੀ ਮੰਗੀ ਜਾਂ ਕੋਈ ਕਤਲ ਦੇ ਕੇਸ ਦੇ ਵਿੱਚ ਵਾਂਟਡ ਸੀਗਾ। ਤਾਂ ਇਹਨਾਂ ਦੇ ਵੱਲੋਂ ਵੀ ਇੱਕ ਮੈਂਬਰ ਪੰਚਾਇਤ ਦੇ ਉੱਪਰ, ਘਰ ਦੇ ਉੱਪਰ ਫਾਇਰਿੰਗ ਕੀਤੀ ਗਈ ਸੀ। ਉਸ ਮਾਮਲੇ ਦੇ ਵਿੱਚ ਇਹ ਮੁਲਜ਼ਮ ਜਿਹੜੇ ਲੋੜੀਂਦਾ ਦੱਸੇ ਜਾ ਰਹੇ ਸੀ, ਜਿਸ ਬਦਮਾਸ਼ ਦੀ ਪੁਲਿਸ ਦੇ ਵਿੱਚ ਝੜਪ ਹੋਈ ਹੈ। ਜਦੋਂ ਪੁਲਿਸ ਨੇ ਘੇਰਾ ਪਾ ਕੇ ਰੋਕਿਆ ਤਾਂ ਉਸ ਬਦਮਾਸ਼ ਨੇ ਪੁਲਿਸ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਲਗਾਤਾਰ ਫਾਇਰਿੰਗ ਕੀਤੀ। 32 ਬੋਰ ਦਾ ਪਿਸਟਲ ਸੀ, ਉਸ ਦੇ ਨਾਲ ਪੁਲਿਸ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਪਰ ਗਨੀਮਤ ਇਹ ਰਹੀ ਹੈ ਕਿ ਕਿਸੇ ਨੂੰ ਵੀ ਨੁਕਸਾਨ ਨਹੀਂ ਹੋਇਆ, ਖਾਸ ਤੌਰ ਤੇ ਸਾਡੇ ਮੁਲਾਜ਼ਮਾਂ ਦੀ ਅਸੀਂ ਗੱਲ ਕਰੀਏ। ਪਰ ਜਦੋਂ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ, ਕ੍ਰਾਸ ਫਾਇਰਿੰਗ ਕੀਤੀ, ਜਵਾਬ ਦਿੱਤਾ ਹਮਲਾਵਰ ਦਾ, ਤਾਂ ਉਹ ਗੋਲੀ ਜਿਹੜੀ ਹੈ ਉਹ ਇੱਕ ਦੱਸਿਆ ਜਾ ਰਿਹਾ ਕਿ ਬਦਮਾਸ਼ ਦੇ ਜਾ ਕੇ ਲੱਗ ਜਾਂਦੀ ਹੈ।